ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਗੋਲੀ ਚੱਲਦੀ ਗਈ, ਇੱਕ ਇਤਿਹਾਸਕ ਨਾਵਲ ਜੋ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦੀ ਵਿਥਿਆ ਲਿਖੀ ਗਈ, ਬੱਬਰਾਂ ਦੀ ਦਾਸਤਾਨ ਲਿਖੀ ਗਈ ਕਿ ਕਿੱਦਾਂ ਬੱਬਰਾਂ ਨੇ ਆਪਣੀਆਂ ਜਾਨਾਂ ਵਾਰ ਕੇ ਜ਼ੁਲਮ ਦਾ ਟਾਕਰਾ ਕੀਤਾ, ਕਿਸੇ ਦੀ ਈਨ ਨਹੀਂ ਮੰਨੀ। ਔਰ ਇਤਿਹਾਸ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਹ ਲੜੀਵਾਰ ਅਧਿਆਏ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਿਛਲੀਆਂ ਵੀਡੀਓ ਸੁਣ ਸਕਦੇ ਹੋ ਔਰ ਲੜੀ ਜੋੜ ਸਕਦੇ ਹੋ। ਅੱਗੇ ਅਧਿਆਏ ਸ਼ੁਰੂ ਕਰਦੇ ਹਾਂ। ਅੱਧ ਭਾਦਰੋਂ ਬੀਤ ਚੁੱਕੀ ਸੀ। 1 ਸਤੰਬਰ 1922 ਈਸਵੀ ਸੀ, ਪਰ ਬਾਰਿਸ਼ ਨਹੀਂ ਸੀ ਰੁਕੀ। ਕਦੀ ਛੜਾਕਿਆਂ ਦੇ ਰੂਪ ਵਿੱਚ ਤੇ ਕਦੀ ਮੋਹਲੇਧਾਰ ਬਾਰਿਸ਼ ਹੋ ਜਾਂਦੀ ਸੀ। ਦਰਿਆ ਸਤਲੁਜ ਤੇ ਬਿਆਸ ਚੜ੍ਹਾਅ ਵਿੱਚ ਸਨ। ਦੁਆਬੇ ਦੀ ਬਹੁਤ ਸਾਰੀ ਧਰਤੀ ਪਾਣੀ ਨਾਲ ਕੱਜੀ ਸੀ। ਦਰਿਆਵਾਂ ਤੋਂ ਦੂਰ ਦੀ ਧਰਤੀ ਦੇ ਹਿੱਸੇ ਤੇ ਵੀ ਪਾਣੀ ਸੀ। ਖੇਤ ਪਹੇ, ਛੱਪੜ, ਟੋਭੇ ਪਾਣੀ ਨਾਲ ਭਰੇ ਪਏ ਸਨ। ਪੱਕੀਆਂ ਸੜਕਾਂ ਤੋਂ ਬਿਨਾਂ ਚੱਲਣਾ ਕਠਨ ਸੀ। ਘੋੜੀਆਂ ਘੋੜੇ ਵੀ ਗਿੱਲੀ ਧਰਤੀ ਤੇ ਚੱਲਦੇ ਥੱਕ ਜਾਂਦੇ ਸਨ। 1 ਸਤੰਬਰ ਦਿਨ ਬੀਤ ਗਿਆ। ਤਰਕਾਲਾਂ ਪੈਣ ਲੱਗੀਆਂ। ਅਜੇ ਡੂੰਘੀਆਂ ਤਰਕਾਲਾਂ ਨਹੀਂ ਸਨ ਪਈਆਂ ਕਿ ਕਪੂਰਥਲੇ ਦੇ ਪਿੰਡ ਬਬੇਲੀ ਨੂੰ ਪੁਲਿਸ ਦੀ ਧਾੜ ਨੇ ਘੇਰਾ ਪਾ ਲਿਆ। ਪੁਲਿਸ ਵੀ ਥੋੜ੍ਹੀ ਨਹੀਂ ਸੀ। ਜਰਮਨੀ ਦੀ ਜੰਗ ਵਾਂਗ ਇੱਕ ਕਿਸਮ ਦਾ ਫੌਜੀ ਘੇਰਾ ਸੀ। ਭਾਰੀ ਪੁਲਿਸ ਦੀ ਗਾਰਡ, ਰਸਾਲ ਨੰਬਰ 13 ਦੇ ਜਵਾਨ, ਉਹਨਾਂ ਦਾ ਅਫਸਰ ਮਿਸਟਰ ਸਮਿਥ, ਇੱਕ ASP, ਰਿਆਸਤ ਕਪੂਰਥਲਾ ਦਾ IG ਦੀਵਾਨ ਦੁਰਗਾ ਦਾਸ ਤੇ ਪੰਜਾਬ ਪੁਲਿਸ ਵੱਲੋਂ ਖਾਂ ਬਹਾਦਰ ਮੀਆਂ ਅਬਦੁਲ ਅਜੀਜ਼ ਵੱਡੇ ਅਫਸਰ ਪੁੱਜੇ ਸਨ। ਉਹਨਾਂ ਨੂੰ DC Jalandhar ਨੇ ਭੇਜਿਆ ਸੀ, ਕਿਉਂਕਿ ਝੋਲੀ ਚੁੱਕ ਸੂਬੇਦਾਰ ਗੇਂਦਾ ਸਿੰਘ ਮਾਣੂਕੇ ਘੜਿਆਲ ਦੇ ਪੁੱਤਰ ਨੇ ਇਤਲਾਹ ਦਿੱਤੀ ਸੀ ਕਿ ਬਬੇਲੀ ਦੇ ਸ਼ਿਵ ਸਿੰਘ ਦੀ ਹਵੇਲੀ ਵਿੱਚ ਬੱਬਰਾਂ ਦਾ ਇੱਕ ਜਥਾ ਲੁਕਿਆ ਬੈਠਾ ਹੈ ਤੇ ਕਿਸੇ ਥਾਂ ਕੋਈ ਵਾਰਦਾਤ ਕਰਨ ਲਈ ਗੋਂਦਾਂ ਗੁੰਦ ਰਿਹਾ ਹੈ। ਸੂਬੇਦਾਰ ਗੇਂਦਾ ਸਿੰਘ ਤੇ ਉਸਦੇ ਪੁੱਤਰ ਦੁਆਬੇ ਦੇ ਮੁਖੀ ਝੋਲੀ ਚੁੱਕ ਸਨ। ਜਲੰਧਰ ਤੇ ਹੁਸ਼ਿਆਰਪੁਰ ਦੇ DC ਉਹਨਾਂ ਨੂੰ ਰੱਬ ਸਮਝਦੇ ਸਨ ਤੇ ਉਹਨਾਂ ਦੀ ਹਰ ਗੱਲ ਤੇ ਭਰੋਸਾ ਰੱਖਦੇ ਸਨ। ਬੱਬਰਾਂ ਦੀ ਗ੍ਰਿਫਤਾਰੀ ਵਾਸਤੇ ਉਹਨਾਂ ਨੂੰ ਉਚੇਚਾ ਸੱਦ ਕੇ ਸਰਕਾਰ ਵੱਲੋਂ ਆਖਿਆ ਗਿਆ ਸੀ। ਉਹ ਵੀ ਮੌਤ, ਧਰਮ ਤੇ ਦੇਸ਼ ਭੁੱਲ ਕੇ ਬਰਤਾਨਵੀ ਸਾਮਰਾਜ ਦੇ ਪੂਰੇ ਵਫਾਦਾਰ ਸਿਪਾਹੀ ਬਣ ਗਏ ਸਨ। ਉਹਨਾਂ ਨੂੰ ਮੁਰੱਬੇ ਮਿਲਣੇ ਸੀ ਲਾਇਲਪੁਰ ਦੀ ਬਾਰ ਵਿੱਚ। ਬਬੇਲੀ ਨੂੰ ਪੁਲਿਸ ਨੇ ਘੇਰ ਲਿਆ। ਉਹ ਵੀ ਬਾਹਰਲਾ ਮੋਰਚਾ ਤੇ ਫਿਰ ਅੰਦਰਲਾ ਮੋਰਚਾ ਮੱਲਿਆ ਗਿਆ। ਉਹ ਵੀ ਬਾਹਰਲਾ ਮੋਰਚਾ ਤੇ ਫਿਰ ਅੰਦਰਲਾ ਮੋਰਚਾ ਮੱਲਿਆ ਗਿਆ। ਸਰਦਾਰ ਸ਼ਿਵ ਸਿੰਘ ਦੇ ਘਰ ਨੂੰ ਘੇਰ ਕੇ ਸਾਰੇ ਪਿੰਡ ਵਿੱਚ ਹਾਹਾਕਾਰ ਮੱਚ ਗਈ। ਲੋਕ ਆਪੋ ਆਪਣੇ ਕੋਠਿਆਂ ਵਿੱਚ ਗਏ।
ਅੰਦਰੋਂ ਬੂਹੇ ਮਾਰ ਲਏ। ਪੁਲਿਸ ਵੱਲੋਂ ਵੀ ਹੁਕਮ ਹੋ ਗਿਆ, ਜੇ ਕੋਈ ਘਰੋਂ ਬਾਹਰ ਨਿਕਲਿਆ ਜਾਂ ਕਿਸੇ ਨੇ ਨੱਸਣ ਦਾ ਯਤਨ ਕੀਤਾ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਜਾਵੇਗੀ। ਕੋਈ ਆਦਮੀ ਬੱਬਰਾਂ ਦੀ ਮਦਦ ਲਈ ਹਿੰਮਤ ਨਾ ਕਰੇ। ਸਬੱਬ ਨਾਲ ਮੀਂਹ ਦੇ ਦਿਨ ਸਨ। ਲੋਕ ਰੋਟੀ ਪਾਣੀ ਸਬਾਤਾਂ ਵਿੱਚ ਜਾਂ ਅੰਦਰੀਂ ਕਰ ਰਹੇ ਸਨ। ਹੁਕਮ ਸੁਣ ਕੇ ਕਈ ਤਾਂ ਐਸੇ ਘਬਰਾਏ ਕਿ ਉਹਨਾਂ ਨੂੰ ਖਾਣਾ ਪੀਣਾ ਭੁੱਲ ਗਿਆ। ਉਹ ਬਾਲ ਬੱਚਿਆਂ ਨੂੰ ਸਾਂਭ ਕੇ ਅੰਦਰੀਂ ਵੜ ਗਏ। ਸਾਰੇ ਪਿੰਡ ਵਿੱਚ ਮੌਤ ਵਰਗੀ ਚੁੱਪ ਹੋ ਗਈ। ਸਰਦਾਰ ਸ਼ਿਵ ਸਿੰਘ ਦੀ ਇਸਤਰੀ ਨੇ ਤੇ ਬੱਚਿਆਂ ਹਿੰਮਤ ਕੀਤੀ, ਉਹ ਛੇਤੀ ਨਾਲ ਨਿਕਲ ਕੇ ਦੂਸਰੇ ਘਰ ਜਾ ਵੜੇ। ਸਰਦਾਰ ਸ਼ਿਵ ਸਿੰਘ ਅੰਦਰੇ ਹੀ ਰਿਹਾ। ਬੱਬਰਾਂ ਦੀ ਪਾਰਟੀ ਬੈਠਕ ਵਿੱਚ ਬੈਠੀ ਸੀ। ਦੁਰਗਾ ਦਾਸ ਆਈ ਜੀ ਕਪੂਰਥਲਾ ਆਪ ਤਾਂ ਦੂਰ ਬੈਠ ਗਿਆ, ਬਾਕੀ ਦਿਆਂ ਨੂੰ ਅੱਗੇ ਕੀਤਾ। ਇੱਕ ਚੁਬਾਰੇ ਦੀ ਬਾਰੀ ਵਿੱਚੋਂ ਖਲੋ ਕੇ ਬੱਬਰਾਂ ਨੂੰ ਆਵਾਜ਼ ਮਾਰੀ, ਹਥਿਆਰ ਸੁੱਟ ਕੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿਓ, ਨਹੀਂ ਤੇ ਗੋਲੀ ਚਲਾ ਦਿੱਤੀ ਜਾਵੇਗੀ। ਇਸ ਆਵਾਜ਼ ਦਾ ਉੱਤਰ ਬੱਬਰਾਂ ਵੱਲੋਂ ਪੱਕੀ ਰਾਈਫਲ ਦੀ ਗੋਲੀ ਚੱਲਣ ਨਾਲ ਮਿਲਿਆ। ਉਹ ਗੋਲੀ ਖਾਲੀ ਨਾ ਗਈ। ਆਵਾਜ਼ ਦੀ ਛੋਹ ਨਾਲ ਚਲਾਈ ਹੋਈ ਗੋਲੀ ਇੱਕ ਲੱਤ ਵਿੱਚ ਵੱਜੀ। ਗੋਲੀ ਚਲਾਉਣ ਦਾ ਭਾਵ ਸੀ ਮੁਕਾਬਲਾ। ਗੋਲੀ ਚੱਲਣ ਦੇ 10 ਕੁ ਮਿੰਟ ਬਾਅਦ ਇੱਕ ਬੰਬ ਬੱਬਰਾਂ ਵੱਲੋਂ ਸੁੱਟਿਆ ਗਿਆ। ਉਸ ਦਾ ਧਮਾਕਾ ਹੋਇਆ। 2-3 ਸਿਪਾਹੀ ਉੱਡ ਗਏ। ਐਸਾ ਧਮਾਕਾ ਪਿਆ ਕਿ ਰਾਤ ਦੇ ਸਮੇਂ ਗਿੱਲੀ ਧਰਤੀ ਹੋਣ ਕਰਕੇ ਕੋਹਾਂ ਤੱਕ ਸੁਣਾਈ ਦਿੱਤਾ। ਪੁਲਿਸ ਵਾਲੇ ਘਾਬਰ ਗਏ। ਭਾਵੇਂ ਇਨਾਮ ਪ੍ਰਾਪਤੀ ਦਾ ਸਵਾਲ ਸੀ, ਫਿਰ ਵੀ ਅੱਗੇ ਹੋ ਕੇ ਮਰਨਾ ਕਿਹੜਾ ਸੌਖਾ ਸੀ। ਉਹ ਕਈ ਕਦਮ ਪਿੱਛੇ ਹਟ ਗਏ। ਦੁਰਗਾ ਦਾਸ, ਆਈ ਜੀ ਮਿਸਟਰ ਸਮਿਥ ਤੇ ਖਾਂ ਬਹਾਦਰ ਅਬਦੁਲ ਅਜੀਜ਼ ਦੀ ਮੀਟਿੰਗ ਹੋਈ। ਲੰਮੀ ਸੋਚ ਵਿਚਾਰ ਬਾਅਦ ਫੈਸਲਾ ਹੋਇਆ ਕਿ ਕਰੜਾ ਪਹਿਰਾ ਰੱਖਿਆ ਜਾਵੇ। ਰਾਤ ਲੜਾਈ ਨਾ ਹੋਵੇ ਤਾਂ ਚੰਗਾ ਹੈ, ਲੜਾਈ ਦਿਨੇ ਹੋਵੇ। ਹਨੇਰੇ ਵਿੱਚ ਹੋ ਸਕਦਾ ਹੈ ਕਿ ਬਹੁਤਾ ਨੁਕਸਾਨ ਹੋਏ ਤੇ ਉਹ ਨਿਕਲ ਜਾਣ, ਪਰ ਲੜਾਈ ਨੂੰ ਰੋਕਣਾ ਜਾਂ ਕਰਨਾ ਉਹਨਾਂ ਦੇ ਅਖਤਿਆਰ ਵਿੱਚ ਨਹੀਂ ਸੀ। ਮੁਕਾਬਲੇ ਦੀ ਚੂਲ ਘੁਮਾਉਣ ਵਾਲੇ ਤਾਂ ਬੱਬਰ ਸਨ। ਕਿਸੇ ਨੇ ਮੁਖਬਰੀ ਕਰ ਦਿੱਤੀ, ਹੋਣੀ ਹੋ ਕੇ ਰਹਿੰਦੀ ਹੈ ਭਾਊ, ਦੱਸ ਹੁਣ ਕੀ ਕਰਨਾ ਚਾਹੀਦਾ ਹੈ? ਬਿਸ਼ਨ ਸਿੰਘ ਮਾਂਗਟ ਨੇ ਸਰਦਾਰ ਉਦੇ ਸਿੰਘ ਰਾਮਗੜ੍ਹ ਨੂੰ ਪੁੱਛਿਆ। ਹੁਣ ਤਾਂ ਸਿੱਧੇ ਹੋ ਕੇ ਸਿਰ ਦੇਣੇ ਪੈਣਗੇ। ਜਿੰਨਾ ਚਿਰ ਕਾਰਤੂਸ ਹਨ, ਓਨਾ ਚਿਰ ਲੜਿਆ ਜਾਵੇ। ਕਿਉਂ ਮਹਿੰਦਰ ਸਿਆਂ? ਬਿਲਕੁਲ, ਖ਼ਤਰੇ ਦਾ ਮੁਕਾਬਲਾ ਕਰਨਾ ਹੀ ਖ਼ਤਰੇ ਤੋਂ ਬਚਣਾ ਹੈ। ਜ਼ਰਾ ਢਿੱਲੇ ਪਿਆਂ ਤਾਂ ਖ਼ਤਰਾ ਉੱਤੇ ਚੜ੍ਹ ਜਾਂਦਾ ਹੈ। ਸਰਦਾਰ ਉਦੇ ਸਿੰਘ ਨੇ ਆਪਣੇ ਮਨੋਭਾਵਾਂ ਨੂੰ ਪ੍ਰਗਟ ਕਰ ਦਿੱਤਾ। ਗਲੀ ਵਿੱਚ ਨਾਲ ਦੇ ਕੋਠਿਆਂ ਉੱਤੇ ਬਾਹਰ ਸਾਰੇ ਪੁਲਿਸ ਹੈ। ਇੱਕ ਰਾਹ ਹੈ, ਜੇ ਕਿਸੇ ਨੇ ਨੱਸਣਾ ਹੋਏ, ਉਹ ਸਾਹਮਣੇ ਕੋਠੇ ਤੋਂ ਜਾ ਕੇ ਛੱਪੜ ਵਿੱਚ ਛਾਲ ਮਾਰ ਕੇ ਅੱਗੇ ਜਾਏ, ਖ਼ਤਰਾ ਫਿਰ ਵੀ ਹੈ।
ਹਨੇਰਾ ਬਹੁਤ ਸਹਾਇਤਾ ਕਰ ਸਕਦਾ ਹੈ। ਇਉਂ ਅਜੇ ਸਲਾਹਾਂ ਹੀ ਕਰ ਰਹੇ ਸਨ ਕਿ ਗੋਰੇ ਅਫ਼ਸਰਾਂ ਨੇ ਪੁਲਿਸ ਵਾਲਿਆਂ ਨੂੰ ਹੁਕਮ ਦਿੱਤਾ ਕਿ ਉਹ ਅੱਗੇ ਵਧਣ ਤੇ ਬੱਬਰਾਂ ਨੂੰ ਫੜਨ। ਉਸ ਨੇ ਖ਼ਿਆਲ ਕੀਤਾ ਕਿ ਜੇ ਮਰਨਗੇ ਤਾਂ ਹਿੰਦੁਸਤਾਨੀ ਸਿਪਾਹੀ, ਗੋਰਿਆਂ ਦਾ ਕੀ ਜਾਣਾ ਹੈ। ਭੁੱਖਾ ਤੇ ਗੁਲਾਮ ਦੇਸ਼, ਅਨਪੜ੍ਹ ਤੇ ਅਗਿਆਨੀ, ਉਸ ਵਿੱਚੋਂ ਜਵਾਨ ਭਰਤੀ ਕਰ ਲੈਣੇ ਔਖੇ ਨਹੀਂ ਸਨ। ਅੰਗਰੇਜ਼ ਸਾਮਰਾਜ ਵਾਸਤੇ ਦੂਰ ਦੂਰ ਜਾ ਕੇ ਜਵਾਨ ਲੜਦੇ ਸਨ। ਉਹ ਆਪਣੇ ਵੀਰਾਂ ਨੂੰ ਮਾਰਦੇ ਸਨ, ਜਿਹੜੇ ਉਹਨਾਂ ਦੇ ਪਰਿਵਾਰਾਂ ਵਾਸਤੇ ਸੁਤੰਤਰਤਾ ਦਾ ਘੋਲ ਕਰਦੇ ਸਨ। ਸਰਦਾਰ ਸ਼ਿਵ ਸਿੰਘ ਦੇ ਘਰ ਸੱਤ ਕੁ ਬੱਬਰ ਸਨ, ਕਿਸੇ ਕੰਮ ਆਏ ਸਨ। ਸਰਦਾਰ ਸ਼ਿਵ ਸਿੰਘ ਨੂੰ ਨਾਲ ਲੈ ਕੇ ਉਹਨਾਂ ਕਿਤੇ ਜਾਣਾ ਸੀ। ਸਰਦਾਰ ਸ਼ਿਵ ਸਿੰਘ ਉਹਨਾਂ ਦੇ ਹੀ ਵਿਚਾਰਾਂ ਦਾ ਬੰਦਾ ਸੀ। ਭਾਈ ਕਰਮ ਸਿੰਘ ਦੌਲਤਪੁਰ ਬੜਾ ਅਣਖੀਲਾ ਤੇ ਦਲੇਰ ਸੀ। ਉਸ ਨੇ ਬੰਦੂਕ ਸੰਭਾਲੀ ਤੇ ਕੋਠੇ ਉੱਤੇ ਚੜ੍ਹ ਗਿਆ। ਸਾਥੀਆਂ ਨੂੰ ਕਿਹਾ, ਚੌਗਿਰਦੇ ਮੋਰਚੇ ਮੱਲ ਲਓ, ਅਸਾਂ ਦੇ ਇੱਥੇ ਹੀ ਸ਼ਹੀਦ ਗੰਜ ਬਣਨਗੇ। ਲੜੋ, ਵਤਨ ਕੌਮ ਤੇ ਧਰਮ ਬਦਲੇ ਲੜੋ। ਮੈਂ ਬੂਹੇ ਅੱਗੇ ਬੈਠਦਾ ਹਾਂ, ਊਦੇ ਸਿੰਘ ਨੇ ਕਿਹਾ। ਸਾਰਿਆਂ ਨੇ ਮੋਰਚੇ ਮੱਲ ਲਏ। ਫੌਜ ਪੁਲਿਸ ਨਾਲ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਆਪ ਉੱਤੇ ਪਹਾੜ ਵਰਗਾ ਭਰੋਸਾ ਸੀ। ਇੱਕ ਜਵਾਨ ਆਪਣੇ ਆਪ ਨੂੰ ਐਸਾ ਕਲੀ ਸਮਝਦਾ ਸੀ ਕਿ ਉਹ ਬਰਤਾਨਵੀ ਸਾਮਰਾਜ ਦੀਆਂ ਭਾਰਤ ਵਿੱਚੋਂ ਸਫ਼ਾ ਵਲੇਟ ਦੇਵੇਗਾ। ਬਰਤਾਨਵੀਆਂ ਦੀ ਅਮੁੱਲ ਫੌਜੀ ਸ਼ਕਤੀ ਉਸ ਨੂੰ ਕੁਝ ਵੀ ਨਹੀਂ ਸੀ ਦਿਸਦੀ। ਗੋਲੀ ਚੱਲਣੀ ਸ਼ੁਰੂ ਹੋਈ। ਠਾਹ ਠਾਹ ਹੋਣ ਲੱਗੀ। ਬਾਹਲੇ ਐਵੇਂ ਹੀ ਅੰਨ੍ਹੇਵਾਹ ਗੋਲੀਆਂ ਚਲਾਈ ਜਾਣ ਲੱਗੇ, ਸਿਰਫ਼ ਭੈਅ ਪੈਦਾ ਕਰਨ ਲਈ। ਬੱਬਰ ਸੂਰਮੇ ਵੀ ਗੋਲੀ ਦਾ ਜਵਾਬ ਗੋਲੀ ਨਾਲ ਦੇਣ ਲੱਗੇ। ਰਾਤ ਦਾ ਸਮਾਂ ਸੀ। ਗੋਲੀ ਸਿਰਫ਼ ਮਨ ਦੀ ਇਕਾਗਰਤਾ ਤੇ ਕੰਨਾਂ ਨਾਲ ਵੌੜ ਲੈ ਕੇ ਚਲਾਈ ਜਾਂਦੀ ਸੀ। ਦਿਸਦਾ ਕੁਝ ਨਹੀਂ ਸੀ। ਕਾੜ-ਕਾੜ ਗੋਲੀ ਚੱਲਦੀ ਜਾਂਦੀ ਸੀ। ਪਿੰਡ ਦੇ ਲੋਕਾਂ ਨੂੰ ਨੀਂਦ ਕਿੱਥੋਂ ਆਉਣੀ ਸੀ? ਉਹ ਤਾਂ ਅਗਲੇ ਤੋਂ ਅਗਲੇ ਅੰਦਰੀਂ ਵੜ ਗਏ। ਗਰਮੀਆਂ ਦੇ ਦਿਨ ਸਨ, ਅੰਦਰੀਂ ਲੋਹੜੇ ਦਾ ਵੱਟ ਸੀ। ਮੁੜ੍ਹਕਾ ਪਾਣੀ ਵਾਂਗ ਚੋਂਦਾ ਸੀ। ਫਿਰ ਵੀ ਲੋਕ ਬਾਹਰ ਨਹੀਂ ਸਨ ਨਿਕਲਦੇ। ਉਹ ਇਹ ਵੀ ਖ਼ਿਆਲ ਕਰਦੇ ਸਨ, ਕਿਤੇ ਬੰਬ ਦਾ ਗੋਲਾ ਉਹਨਾਂ ਦੇ ਘਰ ਉੱਤੇ ਨਾ ਡਿੱਗੇ। ਮਾਵਾਂ ਬੱਚਿਆਂ ਨੂੰ ਛਾਤੀ ਨਾਲ ਘੁੱਟ ਕੇ ਬੈਠ ਗਈਆਂ ਸਨ। ਸੱਜ ਵਿਆਹੇ ਤੇ ਜਵਾਨ ਜੋੜੇ ਘਾਬਰੇ ਤੇ ਭੈ-ਭੀਤ ਹੋਏ ਇੱਕ ਦੂਸਰੇ ਦੇ ਨੇੜੇ ਹੋ ਕੇ ਬੈਠੇ ਸਨ ਤੇ ਮਨ ਵਿੱਚ ਧਾਰਦੇ ਸਨ, ਇਕੱਠੇ ਹੀ ਮਰੀਏ ਜੇ ਮੌਤ ਆਵੇ। ਬੇਸ਼ੱਕ ਉਹ ਰਾਤ ਪਰਲੋ ਦੀ ਰਾਤ ਸੀ। "ਭਾਊ ਫਤਿਹ ਫਤਿਹ, ਮੈਂ ਚੱਲਿਆ," ਬਿਸ਼ਨ ਸਿੰਘ ਮਾਂਗਟ ਨੇ ਹੌਲੀ-ਹੌਲੀ ਅੜਕ ਕੇ ਨਾਲ ਦੇ ਸਾਥੀ ਨੂੰ ਕਿਹਾ, ਜਦੋਂ ਉਸ ਨੂੰ ਇੱਕ ਗੋਲੀ ਵੱਖੀ ਵਿੱਚ ਵੱਜੀ। ਅਜੇ ਹੋਰ ਕੁਝ ਆਖਣ ਹੀ ਲੱਗਾ ਸੀ ਕਿ ਉਸੇ ਵਕਤ ਦੂਸਰੀ ਗੋਲੀ ਮੱਥੇ ਵਿੱਚ ਵੱਜ ਗਈ। ਉਹ ਸ਼ਹੀਦ ਹੋ ਗਿਆ। ਬਿਸ਼ਨ ਸਿੰਘ ਮਾਂਗਟ ਦੇ ਪਿੱਛੋਂ ਮਹਿੰਦਰ ਸਿੰਘ ਤੇ ਕਰਮ ਸਿੰਘ ਦੌਲਤਪੁਰ ਵੀ ਵੈਰੀ ਨਾਲ ਸੁਤੰਤਰਤਾ ਦਾ ਘੋਲ ਘੁਲਦੇ ਹੋਏ ਸ਼ਹੀਦ ਹੋ ਗਏ।
ਆਪਣਾ ਜੀਵਨ ਸਫਲ ਕਰ ਗਏ। ਊਦੇ ਸਿੰਘ ਨੇ ਦੂਸਰਿਆਂ ਨੂੰ ਕਿਹਾ, "ਸਾਥੀਓ, ਦਿਨ ਦਾ ਚੜ੍ਹਾਅ ਹੋਣ ਲੱਗਾ ਹੈ। ਮੈਂ ਗੋਲੀ ਚਲਾਈ ਜਾਂਦਾ ਹਾਂ। ਇੱਕ ਪਾਸਾ ਖਾਲੀ ਹੋਇਆ ਹੈ। ਸ਼ਾਇਦ ਵੈਰੀ ਦੇ ਕੁਝ ਆਦਮੀ ਉੱਪਰ ਮਰੇ ਜਾਂ ਜ਼ਖ਼ਮੀ ਹੋਣੇ ਨੇ। ਤੁਸੀਂ ਨਿਕਲ ਜਾਓ। ਸ਼ਹੀਦਾਂ ਦੇ ਸਰੀਰ ਚੁੱਕ ਕੇ ਲਿਜਾਣੇ ਤਾਂ ਕਠਿਨ ਹਨ, ਪਰ ਤੁਸੀਂ ਨਿਕਲ ਜਾਓ। ਹੁਣ ਵੇਲਾ ਹੈ, ਮੀਂਹ ਵੀ ਵਰ੍ਹਨ ਵਾਲਾ ਹੈ ਜੇ, ਬੱਦਲ ਹੋਏ ਹਨ। ਜੀਵਨ ਤੇ ਮੌਤ ਦਾ ਘੋਲ ਹੋ ਰਿਹਾ ਹੈ। ਅਸੀਂ ਵੀ ਇੱਥੇ ਸ਼ਹੀਦ ਹੁੰਦੇ ਹਾਂ।" ਉਸ ਦੇ ਸਾਥੀਆਂ ਨੇ ਉੱਤਰ ਦਿੱਤਾ, "ਨਹੀਂ, ਨਿਰਾ ਮਰਨਾ ਹੀ ਅਸਾਂ ਦਾ ਮਨੋਰਥ ਨਹੀਂ, ਵੈਰੀ ਨੂੰ ਮਾਰਨਾ ਮਨੋਰਥ ਹੈ। ਅਸੀਂ ਸਿਪਾਹੀ ਹਾਂ, ਵਤਨ ਦੇ ਸਿਪਾਹੀ। ਨਿਕਲ ਜਾਓ। ਜੇ ਰਾਹ ਵਿੱਚ ਕੋਈ ਭਾਣਾ ਵਰਤ ਗਿਆ ਤਾਂ ਠੀਕ ਹੈ, ਫਿਰ ਮਰਦਾਂ ਵਾਂਗ ਡਟ ਕੇ ਲੜਨਾ ਤੇ ਮਰਨਾ। ਰੱਬ ਨਾ ਕਰੇ ਜੇ ਜਿਉਂਦੇ ਫੜੇ ਜਾਓ ਤਾਂ ਜਥੇ ਦਾ ਭੇਤ ਨਾਲ ਲੈ ਕੇ ਮਰਨਾ। ਕੂੜੇ ਜੀਵਨ ਬਦਲੇ ਕਿਤੇ ਪੁਲਿਸ ਦੇ ਝੱਪੇ ਵਿੱਚ ਨਾ ਆ ਜਾਣਾ। ਮੈਂ ਸ਼ਾਇਦ ਨਾ ਮਿਲ ਸਕਾਂ, ਮੋਰਚੇ ਉੱਤੇ ਡਟਿਆ ਰਹਾਂਗਾ। ਸਾਥੀਆਂ ਨੂੰ ਸਾਰੀ ਗੱਲ ਦੱਸ ਦੇਣੀ। ਇਹ ਵੀ ਹੁਸ਼ਿਆਰ ਰਹਿਣਾ ਕਿ ਮਾੜੇ ਤੇ ਸਰਕਾਰੀ ਬੰਦੇ ਜਥੇ ਵਿੱਚ ਸ਼ਾਇਦ ਆ ਰਹੇ ਨੇ। ਉਹਨਾਂ ਦਾ ਖ਼ਿਆਲ ਰੱਖਣਾ, ਜਾਸੂਸਾਂ ਤੋਂ ਬਚਣਾ ਤੇ ਲੜਾਈ ਲੜੀ ਜਾਣੀ।" ਬਿਜਲੀ ਲਿਸ਼ਕੀ ਤੇ ਕੜਕੀ, ਬਹੁਤ ਜ਼ੋਰ ਨਾਲ ਕੜਕੀ, ਜਿਵੇਂ ਕਿਤੇ ਡਿੱਗੀ ਸੀ। ਕਾਲੀ ਰਾਤ ਨਾਲੋਂ ਵੀ ਕਾਲੀ ਘਟਾ ਅਸਮਾਨ ਉੱਤੇ ਛਾਈ ਹੋਈ ਸੀ। ਊਦੇ ਸਿੰਘ ਨੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਉਸ ਨੇ ਅੰਤਮ ਦਮ ਤੱਕ ਡਟੇ ਰਹਿਣ ਦਾ ਫ਼ੈਸਲਾ ਕੀਤਾ ਸੀ। ਤਿੰਨ ਸਾਥੀ ਨਿਕਲੇ। ਉਹਨਾਂ ਵਿੱਚ ਇੱਕ ਰਾਮ ਸਿੰਘ ਸੀ। ਉਹ ਅੱਗੇ ਲੱਗਿਆ। ਬਿਜਲੀ ਫਿਰ ਲਿਸ਼ਕੀ। ਉਸ ਦੀ ਲਿਸ਼ਕ ਵਿੱਚ ਉਹਨਾਂ ਨੂੰ ਦਿਸਿਆ ਕਿ ਜਿੱਧਰ ਉਹਨਾਂ ਦਾ ਮੂੰਹ ਸੀ, ਉੱਧਰ ਘੋੜਸਵਾਰ ਵੀ ਖਲੋਤੇ ਦਿਸੇ। ਇੱਕ ਕੰਧ ਦੇ ਨਾਲ ਜੁੜ ਕੇ ਉਹਨਾਂ ਵੌੜ ਲਈ, ਪਰ ਮੀਂਹ ਦੀ ਕਿਣ-ਮਿਣ ਨੇ ਵੌੜ ਲੈਣ ਦਾ ਕੰਮ ਖ਼ਤਮ ਕਰ ਦਿੱਤਾ। ਕੁਝ ਵੀ ਸੁਣਾਈ ਨਹੀਂ ਦਿੰਦਾ। ਉਹ ਅੱਗੇ ਹੋਏ। ਊਦੇ ਸਿੰਘ ਨੇ ਗੋਲੀ ਚਲਾਉਣ ਤੋਂ ਅੱਗੇ ਗੋਲੀ ਚੱਲਣ ਦੀ ਆਵਾਜ਼ ਆਈ। ਹੌਲੀ-ਹੌਲੀ ਵੱਜਦੇ ਗਿੱਲੀ ਧਰਤੀ 'ਤੇ ਝੁਕ ਕੇ ਤੁਰਦੇ ਹੋਏ ਉਹ ਪਥਕਣ ਵਿੱਚ ਪੁੱਜੇ ਤਾਂ ਉਹਨਾਂ ਦੇ ਅੱਗੇ ਦੋ ਗੋਲੀਆਂ ਚੱਲਣ ਦੀ ਆਵਾਜ਼ ਆਈ। ਉਹ ਗੋਲੀਆਂ ਸ਼ਾਇਦ ਬਿਨਾਂ ਨਿਸ਼ਾਨੇ ਤੋਂ ਐਵੇਂ ਅੰਨ੍ਹੇਵਾਹ ਚਲਾਈਆਂ ਗਈਆਂ ਸਨ। ਉਹ ਪਾਥੀਆਂ ਦੇ ਗਹੂਰੇ ਨਾਲ ਲੱਗ ਗਏ। ਪਾਸੇ ਤੋਂ ਘੋੜ ਸਵਾਰ ਦਿਖਾਈ ਦਿੱਤੇ। ਨਾਲ ਮੀਂਹ ਦੇ ਕਾਰਨ ਇੱਕ ਘੋੜਾ ਹਿਣਕ ਪਿਆ। ਜਿੱਧਰ ਘੋੜਾ ਹਿਣਕਿਆ ਸੀ, ਉੱਧਰ ਨਾ ਹੋਏ ਤੇ ਇੱਕ ਦੋ ਕਰਕੇ ਅੱਗੇ ਵਧੀ ਗਏ। ਐਨੇ ਜਦੋਂ ਪਥਕਣਾਂ ਮੁੱਕਣ ਲੱਗੀਆਂ ਤੇ ਅੱਗੋਂ ਖੁੱਲ੍ਹੇ ਖੇਤ ਆ ਜਾਣੇ ਸੀ, ਕਮਾਦ ਤੇ ਕਪਾਹ, ਚਰੀ ਤੇ ਜਵਾਰਾਂ ਦੇ ਖੇਤ। ਉਹਨਾਂ 'ਤੇ ਫਿਰ ਗੋਲੀ ਚੱਲੀ, ਪਰ ਗੋਲੀ ਛਾਂ-ਛਾਂ ਤੇ ਟੀਂ-ਟੀਂ ਕਰਦੀਆਂ ਉਹਨਾਂ ਦੇ ਕੋਲੋਂ ਦੀ ਅੱਗੇ ਲੰਘ ਗਈਆਂ। ਉਹਨਾਂ ਨੇ ਅੱਗੋਂ ਗੋਲੀ ਦਾ ਜਵਾਬ ਨਾ ਦਿੱਤਾ ਕਿ ਫ਼ੌਜ ਦਾ ਮੂੰਹ ਉਹਨਾਂ ਵੱਲ ਨਾ ਹੋ ਜਾਏ। ਗੋਲੀ ਚੱਲਦੀ ਗਈ। ਉਹ ਸਰਕਦੇ-ਸਰਕਦੇ ਕਮਾਦਾਂ ਵਿੱਚ ਜਾ ਵੜੇ। ਗੋਲੀ ਦੀ ਮਾਰ ਤੋਂ ਦੂਰ ਹੋ ਕੇ ਉਹਨਾਂ ਨੇ ਸੁਣਿਆ, ਊਦੇ ਸਿੰਘ ਜਵਾਬੀ ਗੋਲੀ ਚਲਾ ਰਿਹਾ ਸੀ। ਉਹ ਅੱਗੇ ਨਿਕਲ ਗਏ। ਊਦੇ ਸਿੰਘ ਅੰਤਮ ਸੁਆਸਾਂ ਤੱਕ ਲੜਦਾ ਸ਼ਹੀਦ ਹੋ ਗਿਆ।
ਰਾਤ ਬੀਤ ਗਈ। ਦਿਨ ਚੜ੍ਹਿਆ, ਆਕਾਸ਼ ਨਿਰਮਲ ਹੋ ਗਿਆ। ਸੂਰਜ ਬੜੀ ਤੇਜ਼ੀ ਨਾਲ ਉਦੇ ਹੋਇਆ। ਸੂਰਜ ਦੀਆਂ ਕਿਰਨਾਂ ਨੇ ਬਾਰਸ਼ ਨਾਲ ਧੋਤੀ ਬਨਸਪਤੀ ਦੀ ਹਰਿਆਵਲ ਨੂੰ ਚਮਕਾ ਦਿੱਤਾ। ਪਰ ਬਬੇਲੀ ਨਗਰ ਦਾ ਸਾਹ ਘੁੱਟਿਆ ਹੀ ਰਿਹਾ। ਗੋਲੀ ਚੱਲਣ ਦੀ ਆਵਾਜ਼ ਜਦੋਂ ਅੰਦਰੀਂ ਵੜੇ ਲੋਕਾਂ ਦੇ ਕੰਨੀਂ ਨਾ ਪਈ ਤਾਂ ਉਹਨਾਂ ਨੇ ਸੁੱਖ ਦਾ ਸਾਹ ਲਿਆ। ਘਰਾਂ ਦੇ ਬੂਹੇ ਖੋਲ੍ਹ ਕੇ ਵਿਹੜਿਆਂ ਵਿੱਚ ਹੋ ਕੇ ਖਾਲੀ ਹਵਾ ਭਖੀ ਤੇ ਜੰਗਲ ਪਾਣੀ ਜਾਂਦੇ ਡੰਗਰਾਂ ਨੂੰ ਪੱਠੇ ਪਾਉਣ ਦਾ ਯਤਨ ਕਰਨ ਲੱਗੇ, ਪਰ ਪੁਲਿਸ ਨੇ ਸਭ ਨੂੰ ਰੋਕ ਦਿੱਤਾ। ਸਿਰਫ਼ ਬੱਚਿਆਂ ਤੇ ਤੀਵੀਆਂ ਨੂੰ, ਉਹ ਵੀ ਨੰਗੇ ਮੂੰਹ, ਭਾਵੇਂ ਕੋਈ ਪਿੰਡ ਦੀ ਨੂੰਹ ਹੈ ਜਾਂ ਧੀ, ਬਾਹਰ ਨਿਕਲ ਸਕਦੀ ਸੀ, ਜਿਸ ਨੂੰ ਪੁਲਿਸ ਦੇ ਸਿਪਾਹੀ ਦੇਖ ਸਕਣ ਤੇ ਜਾਣ ਸਕਣ ਕਿ ਤੀਵੀਂ ਦੇ ਲੀੜੇ ਪਾ ਕੇ ਕੋਈ ਰਾਤ ਦਾ ਲੁਕਿਆ ਬੱਬਰ ਤਾਂ ਬਾਹਰ ਨਹੀਂ ਨਿਕਲ ਚੱਲਿਆ। ਸੱਜ ਵਿਆਹੀਆਂ ਨੂੰਹਾਂ ਜਿਹੜੀਆਂ ਘੁੰਡ ਕੱਢ ਕੇ ਬਾਹਰ ਜਾਂਦੀਆਂ ਸਨ, ਉਹਨਾਂ ਵਾਸਤੇ ਮੁਸ਼ਕਲ ਆ ਬਣੀ। ਉਹ ਘਬਰਾ ਕੇ ਘਰਾਂ ਤੋਂ ਬਾਹਰ ਨਾ ਨਿਕਲੀਆਂ। ਸਭ ਨੇ ਆਪਣੇ ਘਰ ਵਿੱਚ ਹੀ ਰਹਿਣਾ ਠੀਕ ਸਮਝਿਆ। ਪਿੰਡ ਦੇ ਨੰਬਰਦਾਰ, ਚੌਕੀਦਾਰ ਤੇ ਕੁਝ ਕੁ ਪੱਗ ਬੰਨ੍ਹ ਬੰਦਿਆਂ ਨੂੰ ਨਾਲ ਲੈ ਕੇ ਪੁਲਿਸ ਦੇ ਵੱਡੇ ਅਫ਼ਸਰਾਂ ਨੇ ਘਰਾਂ ਦੀਆਂ ਤਲਾਸ਼ੀਆਂ ਲਈਆਂ, ਪਰ ਕਿਤੋਂ ਲੁਕਿਆ ਹੋਇਆ ਕੋਈ ਓਪਰਾ ਜਾਂ ਸ਼ੱਕੀ ਬੰਦਾ ਨਾ ਨਿਕਲਿਆ। ਪੁਲਿਸ ਦੀ ਰੋਟੀ ਦਾ ਭਾਰ ਸਾਰੇ ਪਿੰਡ ਉੱਤੇ ਪਾ ਦਿੱਤਾ। ਲੋਕਾਂ ਦੇ ਕੁੱਕੜ ਤੇ ਬੱਕਰੇ ਬਦੋ-ਬਦੀ ਝਟਕਾਏ ਤੇ ਹਲਾਲ ਕੀਤੇ ਗਏ। ਕਿਸੇ ਨੇ ਦਾਦ ਫਰਿਆਦ ਨਾ ਸੁਣੀ। ਸਰਦਾਰ ਸ਼ਿਵ ਸਿੰਘ, ਉਸ ਦੇ ਬੱਚੇ ਅਤੇ ਉਸ ਦੀ ਪਤਨੀ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। ਨੰਬਰਦਾਰ ਨੇ ਪਿੰਡ ਦੇ ਝੋਲੀ ਚੁੱਕ ਨੇ ਇੱਕ ਦੋ ਆਦਮੀ ਹੋਰ ਫੜਾ ਦਿੱਤੇ। ਚੁਗਲੀ ਇਹ ਮਾਰੀ ਕਿ ਇਹਨਾਂ ਕੋਲ ਬਾਹਰੋਂ ਬੰਦੇ ਆਉਂਦੇ ਜਾਂਦੇ ਹਨ। ਸ਼ਿਵ ਸਿੰਘ ਦਾ ਘਰ ਸਾੜ ਦਿੱਤਾ ਗਿਆ। ਉਸ ਦੇ ਮਾਲ ਡੰਗਰ ਨੂੰ ਕੁਰਕ ਕਰ ਲਿਆ ਗਿਆ ਤੇ ਉਸ ਨੂੰ ਇੱਕ ਪਾਸੇ ਲਿਜਾ ਕੇ ਦੀਵਾਨ ਦੁਰਗਾ ਦਾਸ ਨੇ ਪਹਿਲਾਂ ਰਤਨ ਨਰਮੀ ਨਾਲ ਕਿਹਾ, "ਦੱਸ, ਇਹ ਚਾਰ ਮਰਨ ਵਾਲੇ ਕੌਣ ਸਨ? ਇਹਨਾਂ ਦੇ ਨਾਲ ਕੌਣ-ਕੌਣ ਸਨ ਤੇ ਉਹ ਕਿੱਧਰ ਗਏ ਹਨ?" "ਮਰਨ ਵਾਲਿਆਂ ਵਿੱਚੋਂ ਇੱਕ ਨੂੰ ਮੈਂ ਜਾਣਦਾ ਹਾਂ, ਬਿਸ਼ਨ ਸਿੰਘ ਮਾਂਗਟ ਮੇਰਾ ਜਾਣੂ ਪਛਾਣੂ ਸੀ ਤੇ ਹੋਰ ਮੈਂ ਕਿਸੇ ਨੂੰ ਨਹੀਂ ਜਾਣਦਾ।" "ਉਹ ਕੌਣ ਸਨ, ਕਿਉਂ ਇੱਥੇ ਆਏ ਤੇ ਕੀ ਉਹਨਾਂ ਦਾ ਕੰਮ ਸੀ?" "ਬਿਸ਼ਨ ਸਿੰਘ ਮਾਂਗਟ ਨੇ ਆਖਿਆ ਸੀ ਕਿ ਉਹ ਉਸ ਦੇ ਮਿੱਤਰ ਹਨ ਤੇ ਉਹਨਾਂ ਇੱਕ ਦਿਨ ਇੱਥੇ ਰਹਿਣਾ ਹੈ," ਸ਼ਿਵ ਸਿੰਘ ਨੇ ਉੱਤਰ ਦਿੱਤਾ। "ਨੱਸਣ ਵਾਲੇ ਕਿੰਨੇ ਸਨ?" "ਤਿੰਨ।" "ਕਿੱਧਰ ਗਏ?" "ਮੈਨੂੰ ਕੋਈ ਪਤਾ ਨਹੀਂ। ਮੈਂ ਤਾਂ ਡਰਦਾ ਮਾਰਾ ਤੂੜੀ ਵਾਲੇ ਅੰਦਰ ਜਾ ਵੜਿਆ ਸਾਂ।" "ਤੂੰ ਉਹਨਾਂ ਕੋਲ ਹਥਿਆਰ ਨਹੀਂ ਸੀ ਦੇਖੇ?" "ਨਹੀਂ, ਉਹ ਲੁਕਾਏ ਹੋਣਗੇ।" "ਤੇਰਾ ਬੱਬਰਾਂ ਨਾਲ ਕੀ ਸਬੰਧ ਦੱਸੀਦਾ ਹੈ?" "ਨਹੀਂ, ਮੇਰਾ ਕੋਈ ਸਬੰਧ ਨਹੀਂ।" "ਤੂੰ ਝੂਠ ਬੋਲਦਾ ਹੈਂ। ਦੇਖ, ਤੇਰੇ ਉੱਤੇ ਮੁਕੱਦਮਾ ਤਾਂ ਬਣ ਗਿਆ। ਤੂੰ ਕਾਤਲਾਂ ਨੂੰ ਤੇ ਬਾਗੀਆਂ ਨੂੰ ਪਨਾਹ ਦਿੱਤੀ ਹੈ। ਤੇਰੇ ਘਰ ਉਹਨਾਂ ਪੁਲਿਸ ਦਾ ਮੁਕਾਬਲਾ ਕੀਤਾ ਹੈ ਤੇ ਉਹਨਾਂ ਦੀ ਸਹਾਇਤਾ ਹੈ। ਤੇਰਾ ਭੌਂ ਭਾਂਡਾ ਜ਼ਬਤ ਹੋ ਜਾਣਾ ਹੈ।" "ਪਰ ਘਰ ਮੇਰਾ ਸਾੜ ਦਿੱਤਾ, ਘਰ ਦਾ ਸਾਰਾ ਅਸਬਾਬ ਸੜ ਗਿਆ, ਮਾਲ ਡੰਗਰ ਸਾਂਭ ਲਿਆ, ਭੌਂ ਵੀ ਸਰਕਾਰ ਲੈ ਲਵੇਗੀ।
ਤਗੜੇ ਦਾ ਸੱਤੀ ਵੀਹੀਂ ਸੌ, ਪਰ ਮੇਰੇ ਵਿੱਚ ਕੁਝ ਨਹੀਂ। ਦੇਖ ਸ਼ਿਵ ਸਿੰਘਾ, ਤੈਨੂੰ ਪਤਾ ਹੈ ਮੈਂ ਆਈ ਜੀ ਕਪੂਰਥਲਾ ਹਾਂ। ਮੇਰੇ ਹੱਥ ਵੱਸ ਬਹੁਤ ਕੁਝ ਹੈ। ਤੈਨੂੰ ਬਚਾ ਵੀ ਸਕਦਾ ਹਾਂ। ਮੈਂ ਚਾਹੁੰਦਾ ਹਾਂ ਅਜੇ ਵੀ ਤੂੰ ਮੇਰੇ ਆਖੇ ਲੱਗੇ ਤਾਂ ਤੈਨੂੰ ਤੇਰਾ ਹੋਇਆ ਨੁਕਸਾਨ ਵੀ ਪੂਰਾ ਕਰ ਦਿੱਤਾ ਜਾਵੇਗਾ। ਮੁਕੱਦਮੇ ਤੋਂ ਬਚ ਜਾਏਗਾ ਤੇ ਮਹਾਰਾਜੇ ਅਤੇ ਅੰਗਰੇਜ਼ੀ ਸਰਕਾਰ ਵੱਲੋਂ ਇਨਾਮ ਦਿਵਾਵਾਂਗਾ। ਤੂੰ ਸੁਲਤਨੀ ਗਵਾਹ ਬਣ ਜਾ। ਬੱਬਰਾਂ ਦੇ ਅੱਡੇ, ਉਹਨਾਂ ਦੇ ਨਾਂ ਪਤੇ ਦੱਸ ਦੇ ਅਤੇ ਸਮੇਂ ਤੋਂ ਲਾਭ ਉਠਾ। ਦੇਖੋ ਸਰਕਾਰ, ਮੈਨੂੰ ਕੁਝ ਨਹੀਂ ਪਤਾ। ਝੂਠ ਬੋਲ ਕੇ ਨਿਰਦੋਸ਼ ਬੰਦਿਆਂ ਨੂੰ ਮੈਂ ਫਾਂਸੀ ਨਹੀਂ ਲਾਉਣਾ। ਤੁਸੀਂ ਚਾਹੇ ਮੈਨੂੰ ਛੱਡੋ, ਮਾਰੋ, ਫਾਹੇ ਲਾਓ ਜਾਂ ਕੈਦ ਕਰੋ, ਮੈਨੂੰ ਤਾਂ ਕੁਝ ਪਤਾ ਨਹੀਂ। ਦੀਵਾਨ ਦੁਰਗਾ ਦਾਸ ਦੇ ਨਾਲ ਖਾਂ ਬਹਾਦਰ ਅਬਦੁਲ ਅਜ਼ੀਜ਼ ਸੀ। ਉਸ ਨੇ ਦੀਵਾਨ ਸਾਹਿਬ ਨੂੰ ਆਖਿਆ, "ਦੀਵਾਨ ਸਾਹਿਬ, ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਆਪ ਇਸ ਨੂੰ ਸਿਪਾਹੀਆਂ ਦੇ ਹਵਾਲੇ ਕਰੋ।" ਦੀਵਾਨ ਦੁਰਗਾ ਦਾਸ ਦਾ ਕੰਮ ਹੋ ਗਿਆ ਸੀ। ਉਸ ਨੇ ਛੇਤੀ ਕਪੂਰਥਲੇ ਪੁੱਜਣਾ ਸੀ। ਜ਼ਰੂਰੀ ਹਦਾਇਤਾਂ ਦੇ ਕੇ ਕਪੂਰਥਲੇ ਨੂੰ ਚਲਿਆ ਗਿਆ ਤੇ ਪਿੱਛੇ ਖਾਂ ਬਹਾਦਰ ਦੀ ਇੱਛਾ ਨਾਲ ਇੱਕ ਦੌਰ ਸਖਤੀ ਦਾ ਸ਼ੁਰੂ ਹੋਇਆ। ਮਿਸਟਰ ਸਮਿਥ ਤੇ ਕੁਝ ਪੁਲਿਸ ਰਾਮ ਤੇ ਉਸਦੇ ਸਾਥੀਆਂ ਪਿੱਛੇ ਤੁਰ ਗਈ। ਉਹਨਾਂ ਦੇ ਨਾਲ ਇੱਕ ਖੋਜੀ ਸੀ। ਬਾਰਸ਼ ਦੇ ਦਿਨ ਸਨ। ਖੋਜੀ ਨੇ ਖੁਰਾ ਲੱਭ ਲਿਆ। ਸ਼ਿਵ ਸਿੰਘ ਨੂੰ ਸਖਤੀ ਨਾਲ ਪੁੱਛਣ ਲੱਗੇ ਕਿ ਉਹ ਬੱਬਰ ਅਕਾਲੀ ਜਥੇ ਦੇ ਮੈਂਬਰਾਂ ਤੇ ਉਹਨਾਂ ਦੇ ਅੱਡਿਆਂ ਦਾ ਪਤਾ ਥਹੁ ਦੱਸੇ। ਉਸ ਨੂੰ ਮਾਰਿਆ ਗਿਆ, ਪੁੱਠਾ ਟੰਗ ਦਿੱਤਾ ਤੇ ਫਿਰ ਕੁੱਟਿਆ ਗਿਆ। ਪਰ ਮਾਂ ਦੇ ਲਾਲ ਨੇ ਧਰਮ ਪਾਲਿਆ। ਇੱਕੋ ਕਿਹਾ, ਮੈਨੂੰ ਪਤਾ ਨਹੀਂ, ਮੈਂ ਪਾਪ ਨਹੀਂ ਕਰਨਾ, ਮੈਂ ਅਕ੍ਰਿਤਘਨ ਦੇਸ਼ ਧਰੋਹੀ ਨਹੀਂ ਬਣਨਾ, ਬੇਸ਼ੱਕ ਮਾਰ ਸੁੱਟੋ। ਪੁਲਿਸ ਉਸ ਵੇਲੇ ਸਭ ਕੁਝ ਸੀ। ਬਰਤਾਨਵੀ ਸਾਮਰਾਜ ਦੇ ਰੋਹਬ ਨੇ ਪਾਗਲ ਕੀਤਾ ਹੋਇਆ ਸੀ। ਸ਼ਿਵ ਸਿੰਘ ਦੀ ਇਸਤਰੀ ਨੂੰ ਤੰਗ ਕੀਤਾ, ਉਸ ਨੂੰ ਮਾਰਿਆ, ਗਾਲ੍ਹਾਂ ਕੱਢੀਆਂ ਕਿ ਉਹ ਦੱਸੇ, ਪਰ ਉਸ ਨੂੰ ਸੱਚਮੁੱਚ ਹੀ ਕੁਝ ਪਤਾ ਨਹੀਂ ਸੀ। ਉਹ ਥੋੜ੍ਹੀ ਮਾਰ ਖਾ ਕੇ ਬੇਸੁਰਤ ਹੋ ਜਾਂਦੀ ਰਹੀ। ਪੂਰੀ ਦਿਨ ਸਖਤੀ ਹੋਈ ਅਤੇ ਸਰਦਾਰ ਸ਼ਿਵ ਸਿੰਘ ਤੇ ਉਸਦੇ ਟੱਬਰ ਨੂੰ ਬੰਨ੍ਹ ਕੇ ਕਪੂਰਥਲੇ ਨੂੰ ਲੈ ਤੁਰੇ। ਪਿੰਡ ਨੂੰ ਬੁਰੀ ਤਰ੍ਹਾਂ ਡਰਾ ਧਮਕਾ ਗਏ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।